ਰਾਗ ਆਸਾ ਮਹੱਲਾ ਪਹਿਲਾ। ਸ਼ੰਤ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦ ਜੋਬਨ ਬਾਲੜੀਏ ਮੇਰਾ ਪਿਰ ਰਲੀਆਲਾ ਰਾਮ। ਧਨ ਪਿਰ ਨੇਹੁ ਘਣਾ ਰਸ ਪ੍ਰੀਤ ਦਿਆਲਾ ਰਾਮ। ਧਨ ਪਿਰਹਿ ਮੇਲਾ ਹੋਏ ਸੁਆਮੀ ਆਪ ਪ੍ਰਭ ਕਿਰਪਾ ਕਰੇ। ਸੇਜਾ ਸੁਹਾਵੀ ਸੰਗ ਪਿਰ ਕੈ ਸਾਤ ਸਰ ਅੰਮ੍ਰਿਤ ਭਰੇ। ਕਰ ਦਇਆ ਮਇਆ ਦਿਆਲ ਸਾਚੇ ਸ਼ਬਦ ਮਿਲ ਗੁਣ ਗਾਵੋ। ਨਾਨਕ ਹਰ ਵਰ ਦੇਖ ਬਿਗਸੀ ਮੁੰਦ ਮਨ ਉਮਾਹੋ। ਮੁੰਦ ਸਹਿਜ ਸਲੋਨੜੀਏ ਇਕ ਪ੍ਰੇਮ ਬੇਨੰਤੀ RAM। ਮੈਂ ਮਨ ਤਨ ਹਰ ਭਾਵੈ ਪ੍ਰਭ ਸੰਗਮ ਰਾਤੀ RAM। ਪ੍ਰਭ ਪ੍ਰੇਮ ਰਾਤੀ ਹਰ ਬੇਨੰਤੀ ਨਾਮ ਹਰ ਕੈ ਸੁਖ ਵਸੈ। ਤਉ ਗੁਣ ਪਛਾਣਹਿ ਤਾਂ ਪ੍ਰਭ ਜਾਣਹਿ। ਗੁਣ ਹੈ ਵਸ ਅਵਗਨ ਨਸੈ। ਤੁਧ ਬਾਝ ਇਕ ਤਿਲ ਰਹਿ ਨਾ ਸਾਕਾਂ ਕਹਿਨ ਸੁਣਨ ਨਾ ਧੀਜੈ। ਨਾਨਕ ਪ੍ਰਿਉ ਪ੍ਰਿਉ ਕਰ ਪੁਕਾਰੀ ਰਸਨ ਰਸ ਮਨ ਭੀਜੈ। ਸਖੀ ਹੋ ਸਹੇਲੜੀ ਹੋ ਮੇਰਾ ਪਿਰ ਵਣਜਾਰਾ ਰਾਮ। ਹਰ ਨਾਮੋ ਵਣੰਜੜਿਆ ਰਸ ਮੋਲ ਅਪਾਰਾ ਰਾਮ। ਮੋਲ ਅਮੁੱਲ ਸਚ ਘਰ ਢੋਲੋ ਪ੍ਰਭ ਭਾਵੈ ਤਾਂ ਮੁੰਦ ਭਲੀ। ਇਕ ਸੰਗ ਹਰ ਕੈ ਕਰਹਿ ਰਲੀਆ ਹਉ ਪੁਕਾਰੀ ਦਰ ਖਲੀ। ਕਰਨ ਕਾਰਨ ਸਮਰੱਥ ਸ੍ਰੀ ਧਰ ਆਪ ਕਾਰਜ ਸਾਰਈ। ਨਾਨਕ ਨਦਰੀ ਧਨ ਸੁਹਾਗਨ ਸ਼ਬਦ ਅਬ ਸਾਧਾਰੈ। ਹਮ ਘਰ ਸਾਚਾ ਸੋਹਿਲੜਾ ਪ੍ਰਭ ਆਏ ਅੜੇ ਮੀਤਾ ਰਾਮ। ਰਾਵੀ ਰੰਗ ਰਾਤੜਿਆ ਮਨ ਲੀਅੜਾ ਦੀਤਾ ਰਾਮ। ਆਪਣਾ ਮਨ ਦੀਆ ਹਰ ਵਰ ਲੀਆ ਜਿਉ ਪਾਵੈ ਤਿਉ ਰਾਵੈ। ਤਨ ਮਨ ਪਿਰ ਆਗੈ ਸ਼ਬਦ ਸੁਭਾਗੈ ਕਰ ਅੰਮ੍ਰਿਤ ਫਲ ਪਾਵੈ। ਬੁੱਧ ਪਾਠ ਨਾ ਪਾਈਐ ਬਹੁ ਚਤੁਰਾਈਐ ਭਾਈ ਮਿਲੈ ਮਨ ਭਾਣੇ।
ਨਾਨਕ ਠਾਕੁਰ ਮੀਤ ਹਮਾਰੇ, ਹਮ ਨਾਹੀ ਲੋਕਾਣੇ। ਆਸਾ ਮਹੱਲਾ ਪਹਿਲਾ। ਅਨਹਦੋ ਅਨਹਦ ਵਾਜੈ, ਰੁਣ ਝੁਨ ਘਾਰੇ RAM। ਮੇਰਾ ਮਨੋ ਮੇਰਾ ਮਨ ਰਾਤਾ, ਲਾਲ ਪਿਆਰੇ RAM। ਅਨ ਦਿਨ ਰਾਤਾ ਮਨ ਬੈਰਾਗੀ, ਸੁਨ ਮੰਡਲ ਘਰ ਪਾਇਆ। ਆਦਿ ਪੁਰਖ ਅਪਰੰਪਰ ਪਿਆਰਾ, ਸਤਿਗੁਰ ਅਲਖ ਲਖਾਇਆ। ਆਸਨ ਬੈਸਨ ਥਿਰ ਨਾਰਾਇਣ, ਤਿਤ ਮਨ ਰਾਤਾ ਵਿਚਾਰੇ। ਨਾਨਕ ਨਾਮ ਰਤੇ ਬੈਰਾਗੀ, ਅਨਹਦ ਰੁਣ ਝੁਨ ਘਾਰੇ। ਤਿਤ ਅਗੰਮ ਤਿਤ ਅਗੰਮ ਪੁਰੇ, ਕਹੋ ਕਿਤ ਬਿਦ ਜਾਈਐ RAM। ਸਚ ਸੰਜਮੋ ਸਾਰ ਗੁਣਾ, ਗੁਰ ਸ਼ਬਦ ਕਮਾਈਐ RAM। ਸਚ ਸ਼ਬਦ ਕਮਾਈਐ ਨਿਜ ਘਰ ਜਾਈਐ, ਪਾਈਐ ਗੁਣੀ ਨਿਧਾਨਾ। ਤਿਤ ਸਾਖਾ ਮੂਲ ਪਤ ਨਹੀਂ ਡਾਲੀ, ਸਿਰ ਸਭਨਾ ਪ੍ਰਧਾਨਾ। ਜਪ ਤਪ ਕਰ ਕਰ ਸੰਜਮ ਥਾਕੀ, ਹਠ ਨਿਗ੍ਰਹਿ ਨਹੀਂ ਪਾਈਐ। ਨਾਨਕ ਸਹਿਜ ਮਿਲੇ ਜਗ ਜੀਵਨ, ਸਤਿਗੁਰ ਬੂਝ ਬੁਝਾਈਐ। ਗੁਰ ਸਾਗਰੋ ਰਤਨਾਗਰ, ਤਿਤ ਰਤਨ ਕਨੇਰੇ RAM। ਕਰ ਮਜਨੋ ਸਪਤ ਸਰੇ, ਮਨ ਨਿਰਮਲ ਮੇਰੇ RAM। ਨਿਰਮਲ ਜਲ ਨਾਈ ਜਾਂ ਪ੍ਰਭ ਭਾਈ, ਪੰਚ ਮਿਲੇ ਵਿਚਾਰੇ। ਕਾਮ ਕ੍ਰੋਧ ਕਪਟ ਬਿਖਿਆ ਤਜ, ਸਚ ਨਾਮ ਉਰ ਧਾਰੇ। ਹਉਮੈ ਲੋਭ ਲਹਿਰ ਲਭ ਥਾਕੇ, ਪਾਏ ਦੀਨ ਦਿਆਲਾ। ਨਾਨਕ ਗੁਰ ਸਮਾਨ ਤੀਰਥ ਨਹੀਂ ਕੋਈ, ਸਾਚੇ ਗੁਰ ਗੋਪਾਲਾ। ਹਉ ਬਨ ਬਨੋ ਦੇਖ ਰਹੀ, ਤ੍ਰਿਣ ਦੇਖ ਸਬਾਇਆ RAM। ਤ੍ਰਿਭਵਨ ਤੁਝੇ ਕੀਆ, ਸਭ ਜਗਤ ਸਬਾਇਆ RAM। ਤੇਰਾ ਸਭ ਕੀਆ ਤੂੰ ਥਿਰ ਥੀਆ, ਤੁਧ ਸਮਾਨ ਕੋ ਨਾਹੀ। ਤੂੰ ਦਾਤਾ ਸਭ ਜਾਚਕ ਤੇਰੇ, ਤੁਧ ਬਿਨ ਕਿਸ ਸਾਲਾਹੀ। ਅਨ ਮੰਗਿਆ ਦਾਨ ਦੀਜੈ ਦਾਤੇ, ਤੇਰੀ ਭਗਤ ਭਰੇ ਭੰਡਾਰਾ। RAM ਨਾਮ ਬਿਨ ਮੁਕਤ ਨਾ ਹੋਈ, ਨਾਨਕ ਕਹੈ ਵਿਚਾਰਾ। ਆਸਾ ਮਹੱਲਾ ਪਹਿਲਾ।
ਮੇਰਾ ਮਨੋ ਮੇਰਾ ਮਨ ਰਾਤਾ, RAM ਪਿਆਰੇ RAM। ਸਚ ਸਾਹਿਬ ਆਦਿ ਪੁਰਖ ਅਪਰੰਪਰੋ ਧਾਰੇ RAM। ਅਗਮ ਅਗੋਚਰ ਅਪਰ ਅਪਾਰਾ, ਪਾਰ ਬ੍ਰਹਮ ਪ੍ਰਧਾਨੋ ਆਦਿ ਜੁਗਾਦਿ ਹੈ ਭੀ ਹੋਸੀ ਅਵਰ ਝੂਠਾ ਸਭ ਮਾਨੋ। ਕਰਮ ਧਰਮ ਕੀ ਸਾਰ ਨ ਜਾਣੈ, ਸੁਰਤ ਮੁਕਤ ਕਿਉ ਪਾਈਐ। ਨਾਨਕ ਗੁਰਮੁਖ ਸ਼ਬਦ ਪਛਾਨੈ, ਅਹਨਿਸ ਨਾਮ ਧਿਆਈਐ। ਮੇਰਾ ਮਨੋ ਮੇਰਾ ਮਨ ਮਾਨਿਆ, ਨਾਮ ਸਖਾਈ RAM। ਹਉਮੈ ਮਮਤਾ ਮਾਇਆ ਸੰਗ ਨ ਜਾਈ RAM। ਮਾਤਾ ਪਿਤ ਭਾਈ ਸੁਤ ਚਤੁਰਾਈ, ਸੰਗ ਨਾ ਸੰਪੈ ਨਾਰੀ। ਸਾਇਰ ਕੀ ਪੁੱਤਰੀ ਪਰਹਰ ਤਿਆਗੀ, ਚਰਨ ਤਲੈ ਵਿਚਾਰੀ। ਆਦਿ ਪੁਰਖ ਇਕ ਚਲਤ ਦਿਖਾਇਆ, ਜਹ ਦੇਖਾਂ ਤਹ ਸੋਈ। ਨਾਨਕ ਹਰ ਕੀ ਭਗਤ ਨਾ ਛੋਡੋ, ਸਹਜੇ ਹੋਏ ਸੋ ਹੋਈ। ਮੇਰਾ ਮਨੋ ਮੇਰਾ ਮਨ ਨਿਰਮਲ, ਸਾਚ ਸਮਾਲੇ RAM। ਅਵਗਨ ਮੇਟ ਚੱਲੇ, ਗੁਣ ਸੰਗਮ ਨਾਲੇ RAM। ਅਵਗਨ ਪਰਹਰ ਕਰਨੀ ਸਾਰੀ, ਦਰ ਸਚੈ ਸਚਿਆਰੋ। ਆਵਨ ਜਾਵਨ ਠਾਕਰ ਹਾਏ, ਗੁਰਮੁਖ ਤਤ ਵਿਚਾਰੋ। ਸਾਜਨ ਮੀਤ ਸੁਜਾਨ ਸਖਾ ਤੂੰ, ਸਚ ਮਿਲੈ ਵਡਿਆਈ। ਨਾਨਕ ਨਾਮ ਰਤਨ ਪਰਗਾਸਿਆ, ਐਸੀ ਗੁਰਮਤਿ ਪਾਈ। ਸਚ ਅੰਜਨ ਅੰਜਨ ਸਾਰ ਨਿਰੰਜਨ ਰਾਤਾ RAM। ਮਨ ਤਨ ਰਵ ਰਹਿਆ, ਜਗ ਜੀਵਨੋ ਦਾਤਾ RAM। ਜਗ ਜੀਵਨ ਦਾਤਾ ਹਰ ਮਨ ਰਾਤਾ, ਸਹਿਜ ਮਿਲੈ ਮਿਲਾਇਆ। ਸਾਧ ਸਭਾ ਸੰਤਾਂ ਕੀ ਸੰਗਤ, ਨਦਰ ਪ੍ਰਭੂ ਸੁਖ ਪਾਇਆ। ਹਰ ਕੀ ਭਗਤ ਰਤੇ ਬੈਰਾਗੀ, ਚੁਕੈ ਮੋਹ ਪਿਆਸਾ। ਨਾਨਕ ਹਉਮੈ ਮਾਰ ਪਤੀਣੇ, ਵਿਰਲੇ ਦਾਸ ਉਦਾਸਾ। ਰਾਗ ਆਸਾ ਮਹੱਲਾ ਪਹਿਲਾ। ਸ਼ੰਤ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਸਭਨੀ ਥਾਈ ਜਿਥੈ ਹਉ ਜਾਈ, ਸਾਚਾ ਸਿਰਜਨਹਾਰ ਜੀਉ।
ਸਭਨਾ ਕਾ ਦਾਤਾ ਕਰਮ ਵਿਧਾਤਾ, ਦੂਖ ਵਿਸਾਰਨ ਹਾਰ ਜੀਉ। ਦੂਖ ਵਿਸਾਰਨ ਹਾਰ ਸੁਆਮੀ ਕੀਤਾ ਜਾ ਕਾ ਹੋਵੈ। ਕੋਟ ਕੋਟੰਤਰ ਪਾਪਾਂ ਕੇਰੇ ਏਕ ਘੜੀ ਮਹਿ ਖੋਵੈ। ਹੰਸ ਸੇ ਹੰਸਾ ਬਗ ਸੇ ਬੱਗਾ, ਘਟ ਘਟ ਕਰੇ ਵਿਚਾਰ ਜੀਉ। ਤੂੰ ਸਭਨੀ ਥਾਈ ਜਿੱਥੈ ਹਉ ਜਾਈ, ਸਾਚਾ ਸਿਰਜਨਹਾਰ ਜੀਉ। ਜਿਨ ਇਕ ਮਨ ਧਿਆਇਆ ਤਿਨ ਸੁਖ ਪਾਇਆ, ਤੇ ਵਿਰਲੇ ਸੰਸਾਰ ਜੀਉ। ਤਿਨ ਜਮ ਨੇੜ ਨ ਆਵੈ, ਗੁਰ ਸ਼ਬਦ ਕਮਾਵੈ, ਕਬਹੂ ਨ ਆਵਹਿ ਹਾਰ ਜੀਉ। ਤੇ ਕਬਹੂ ਨ ਹਾਰੇ ਹਰ ਹਰ ਗੁਣ ਸਾਰਹਿ, ਤਿਨ ਜਮ ਨੇੜ ਨ ਆਵੈ। ਜੰਮਨ ਮਰਨ ਤਿਨਾ ਕਾ ਚੂਕਾ, ਜੋ ਹਰ ਲਾਗੇ ਪਾਵੈ। ਗੁਰਮਤਿ ਹਰ ਰਸ ਹਰ ਫਲ ਪਾਇਆ, ਹਰ ਹਰ ਨਾਮ ਉਰ ਧਾਰ ਜੀਉ। ਜਿਨ ਇਕ ਮਨ ਧਿਆਇਆ ਤਿਨ ਸੁਖ ਪਾਇਆ, ਤੇ ਵਿਰਲੇ ਸੰਸਾਰ ਜੀਉ। ਜਿਨ ਜਗਤ ਉਪਾਇਆ ਧੰਦੈ ਲਾਇਆ, ਤਿਸੈ ਵਿਟੋਂ ਕੁਰਬਾਨ ਜੀਉ। ਤਾਂ ਕੀ ਸੇਵ ਕਰੀਜੈ ਲਾਹਾ ਲੀਜੈ, ਹਰ ਦਰਗਹਿ ਪਾਈਐ ਮਾਨ ਜੀਉ। ਹਰ ਦਰਗਹਿ ਮਾਨ ਸੋਈ ਜਨ ਪਾਵੈ, ਜੋ ਨਰ ਏਕ ਪਛਾਣੈ ਉਹ ਨਵ ਨਿਧ ਪਾਵੈ। ਗੁਰਮਤਿ ਹਰ ਧਿਆਵੈ ਨਿਤ ਹਰ ਗੁਣ ਆਖ ਵਖਾਣੈ, ਅਹਨਿਸ ਨਾਮ ਤਿਸੈ ਕਾ ਲੀਜੈ, ਹਰਿ ਊਤਮ ਪੁਰਖ ਪ੍ਰਧਾਨ ਜੀਉ। ਜਿਨ ਜਗਤ ਉਪਾਇਆ ਧੰਦੈ ਲਾਇਆ, ਤਿਸੈ ਵਿਟੋਂ ਕੁਰਬਾਨ ਜੀਉ। ਨਾਮ ਲੈਨ ਸੇ ਸੋਹੇ ਤਿਨ ਸੁਖ ਫਲ ਹੋਵੇ, ਮਨ ਸੇ ਜਿਨ ਜਾਹੇ ਜੀਉ। ਤਿਨ ਫਲ ਤੋਟ ਨ ਆਵੈ ਜਾਂ ਤਿਸ ਭਾਵੈ, ਜੇ ਜੁਗ ਕੇਤੇ ਜਾਹੇ ਜੀਉ। ਜੇ ਜੁਗ ਕੇਤੇ ਜਾਹੇ ਸੁਆਮੀ, ਤਿਨ ਫਲ ਤੋਟ ਨ ਆਵੈ। ਤਿਨ ਜਰਾ ਨ ਮਰਨਾ ਨਰਕ ਨ ਪਰਨਾ, ਜੋ ਹਰ ਨਾਮ ਧਿਆਵੈ। ਹਰ ਹਰ ਕਰੇ ਸੇ ਸੂਕਹਿ ਨਾਹੀ, ਨਾਨਕ ਪੀੜ ਨਾ ਖਾਹੇ ਜੀਉ। ਨਾਮ ਲੈਨ ਸੇ ਸੋਹੈ, ਤਿਨ ਸੁਖ ਫਲ ਹੋਵਹਿ, ਮਨ ਹੀ ਸੇ ਜਿਣ ਜਾਹੇ ਜੀਉ। ਇਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਮਹੱਲਾ ਪਹਿਲਾ ਸ਼ੰਤ ਘਰ ਤੀਜਾ।
ਤੂੰ ਸੁਣ ਹਰਨਾ ਕਾਲਿਆ, ਕੀ ਵਾੜੀਐ ਰਾਤਾ ਰਾਮ। ਬਿਖ ਫਲ ਮੀਠਾ ਚਾਰ ਦਿਨ, ਫਿਰ ਹੋਵੈ ਤਾਤਾ ਰਾਮ। ਫਿਰ ਹੋਏ ਤਾਤਾ ਖਰਾ ਮਾਤਾ, ਨਾਮ ਬਿਨਾ ਪਰਤਾਪਾਏ। ਉਹ ਜੀਵ ਸਾਇਰ ਦੇ ਲਹਿਰੀ, ਬਿਜਲ ਜਿਵੈ ਚਮਕਾਏ। ਹਰ ਬਾਝ ਰਾਖਾ ਕੋਇ ਨਾਹੀ, ਸੋਏ ਤੁਝੇ ਬਿਸਾਰਿਆ। ਸਚ ਕਹੈ ਨਾਨਕ ਚੇਤ ਰੇ ਮਨ, ਮਰਹਿ ਹਰਨਾ ਕਾਲਿਆ। ਭਵਰਾ ਫੂਲ ਭਵੰਤਿਆ, ਦੁਖ ਅਤਿ ਭਾਰੀ RAM। ਮੈਂ ਗੁਰ ਪੂਛਿਆ ਆਪਣਾ, ਸਾਚਾ ਵਿਚਾਰੀ RAM। ਵਿਚਾਰ ਸਤਿਗੁਰ ਮੁਝੈ ਪੁੱਛਿਆ, ਭਵਰ ਬੇਲੀ ਰਾਤੋ। ਸੂਰਜ ਚੜਿਆ ਪਿੰਡ ਪੜਿਆ, ਤੇਲ ਤਾਵਨ ਤਾਤੋ। ਜਮ ਮਗ ਬਾਧਾ ਖਾਹੀ ਚੋਟਾ, ਸ਼ਬਦ ਬਿਨ ਬੇਤਾਲਿਆ। ਸਚ ਕਹੈ ਨਾਨਕ ਚੇਤ ਰੇ ਮਨ, ਮਰਹਿ ਭਵਰਾ ਕਾਲਿਆ। ਮੇਰੇ ਜੀਅੜਿਆ ਪਰਦੇਸੀਆ, ਕਿਤ ਪਵਹਿ ਜੰਜਾਲੇ RAM। ਸਾਚਾ ਸਾਹਿਬ ਮਨ ਵਸੈ, ਕੀ ਫਾਸੈ ਜਮ ਜਾਲੇ RAM। ਮਛਲੀ ਵਿਛੁੰਨੀ ਨੈਣ ਰੁੰਨੀ, ਜਾਲ ਬਦਕ ਪਾਇਆ। ਸੰਸਾਰ ਮਾਇਆ ਮੋਹ ਮੀਠਾ, ਅੰਤ ਭਰਮ ਚੁਕਾਇਆ। ਭਗਤ ਕਰ ਚਿਤ ਲਾਏ ਹਰ ਸਿਉ, ਛੋਡ ਮਨਹੁ ਅੰਦੇਸਿਆ। ਸਚ ਕਹੈ ਨਾਨਕ ਚੇਤ ਰੇ ਮਨ, ਜੀਅੜਿਆ ਪਰਦੇਸੀਆ। ਨਦੀਆ ਵਾਹ ਵਿਛੁੰਨਿਆ, ਮੇਲਾ ਸੰਜੋਗੀ RAM। ਜੁਗ ਜੁਗ ਮੀਠਾ ਵਿਸ ਭਰੇ, ਕੋ ਜਾਣੈ ਜੋਗੀ RAM। ਕੋਈ ਸਹਿਜ ਜਾਣੈ ਹਰ ਪਛਾਣੈ, ਸਤਿਗੁਰੂ ਜਿਨ ਚੇਤਿਆ। ਬਿਨ ਨਾਮ ਹਰ ਕੇ ਭਰਮ ਭੂਲੇ, ਪਚਹਿ ਮੁਗਧ ਅਚੇਤਿਆ। ਹਰ ਨਾਮ ਭਗਤ ਨਾ ਹਿਰਦੈ ਸਾਚਾ, ਸੇ ਅੰਤ ਧਾਹੀ ਰੁੰਨਿਆ। ਸਚ ਕਹੈ ਨਾਨਕ ਸ਼ਬਦ ਸਾਚੈ, ਮੇਲ ਚਿਰੀ ਵਿਛੁੰਨਿਆ। ਰਾਗ ਆਸਾ ਮਹੱਲਾ ਪਹਿਲਾ। ਸ਼ੰਤ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦ ਜੋਬਨ ਬਾਲੜੀਏ, ਮੇਰਾ ਪਿਰ ਰਲੀਆਲਾ RAM। ਧਨ ਪਿਰ ਨੇਹੁ ਘਣਾ, ਰਸ ਪ੍ਰੀਤ ਦਿਆਲਾ RAM।
ਧਨ ਪਿਰਹਿ ਮੇਲਾ ਹੋਏ ਸੁਆਮੀ, ਆਪ ਪ੍ਰਭ ਕਿਰਪਾ ਕਰੇ। ਸੇਜਾ ਸੁਹਾਵੀ ਸੰਗ ਪਿਰ ਕੈ, ਸਾਤ ਸਰ ਅੰਮ੍ਰਿਤ ਭਰੇ। ਕਰ ਦਇਆ ਮਇਆ ਦਿਆਲ ਸਾਚੇ, ਸ਼ਬਦ ਮਿਲ ਗੁਣ ਗਾਵੋ। ਨਾਨਕ ਹਰ ਵਰ ਦੇਖ ਬਿਗਸੀ, ਮੁੰਦ ਮਨ ਉਮਾਹੋ। ਮੁੰਦ ਸਹਿਜ ਸਲੋਨੜੀਏ, ਇਕ ਪ੍ਰੇਮ ਬਿਨੰਤੀ RAM। ਮੈਂ ਮਨ ਤਨ ਹਰ ਭਾਵੈ, ਪ੍ਰਭ ਸੰਗਮ ਰਾਤੀ RAM। ਪ੍ਰਭ ਪ੍ਰੇਮ ਰਾਤੀ ਹਰ ਬੇਨੰਤੀ, ਨਾਮ ਹਰ ਕੈ ਸੁਖ ਵਸੈ। ਤਉ ਗੁਣ ਪਛਾਣਹਿ ਤਾਂ ਪ੍ਰਭ ਜਾਣਹਿ। ਗੁਣ ਹੈ ਵਸ ਅਵਗਨ ਨਸੈ। ਤੁਧ ਬਾਝ ਇਕ ਤਿਲ ਰਹਿ ਨਾ ਸਾਕਾਂ, ਕਹਿਨ ਸੁਣਨ ਨਾ ਧੀਜੈ। ਨਾਨਕ ਪ੍ਰਿਉ ਪ੍ਰਿਉ ਕਰ ਪੁਕਾਰੀ, ਰਸਨ ਰਸ ਮਨ ਭੀਜੈ। ਸਖੀ ਹੋ ਸਹੇਲੜੀ ਹੋ, ਮੇਰਾ ਪਿਰ ਵਣਜਾਰਾ RAM। ਹਰ ਨਾਮੋ ਵਣੰਜੜਿਆ, ਰਸ ਮੋਲ ਅਪਾਰਾ RAM। Mall ਅਮੋਲੋ ਸਚ ਘਰ ਢੋਲੋ, ਪ੍ਰਭ ਭਾਵੈ ਤਾਂ ਮੁੰਦ ਭਲੀ। ਇਕ ਸੰਗ ਹਰ ਕੈ ਕਰਹਿ ਰਲੀਆ, ਹਉ ਪੁਕਾਰੀ ਦਰ ਖਲੀ। ਕਰਨ ਕਾਰਨ ਸਮਰੱਥ ਸ੍ਰੀ ਧਰ, ਆਪ ਕਾਰਜ ਸਾਰਈ। ਨਾਨਕ ਨਦਰੀ ਧਨ ਸੁਹਾਗਨ, ਸ਼ਬਦ ਅਬ ਸਾਧਾਰੈ। ਹਮ ਘਰ ਸਾਚਾ ਸੋਹਿਲੜਾ, ਪ੍ਰਭ ਆਏ ਅੜੇ ਮੀਤਾ RAM। ਰਾਵੀ ਰੰਗ ਰਾਤੜਿਆ, ਮਨ ਲੀਅੜਾ ਦੀਤਾ RAM। ਆਪਣਾ ਮਨ ਦੀਆ ਹਰ ਵਰ ਲੀਆ, ਜਿਉ ਪਾਵੈ ਤਿਉ ਰਾਵੈ। ਤਨ ਮਨ ਪਿਰ ਆਗੈ, ਸ਼ਬਦ ਸੁਭਾਗੈ, ਕਰ ਅੰਮ੍ਰਿਤ ਫਲ ਪਾਵੈ। ਬੁੱਧ ਪਾਠ ਨਾ ਪਾਈਐ, ਬਹੁ ਚਤੁਰਾਈਐ, ਭਾਈ ਮਿਲੈ ਮਨ ਭਾਣੇ। ਨਾਨਕ ਠਾਕੁਰ ਮੀਤ ਹਮਾਰੇ, ਹਮ ਨਾਹੀ ਲੋਕਾਣੇ। ਆਸਾ ਮਹੱਲਾ ਪਹਿਲਾ। ਅਨਹਦੋ ਅਨਹਦ ਵਾਜੈ, ਰੁਣ ਝੁਨ ਘਾਰੀ RAM। ਮੇਰਾ ਮਨੋ ਮੇਰਾ ਮਨ ਰਾਤਾ, ਲਾਲ ਪਿਆਰੇ RAM।
ਅਨ ਦਿਨ ਰਾਤਾ ਮਨ ਬੈਰਾਗੀ, ਸੁਨ ਮੰਡਲ ਘਰ ਪਾਇਆ। ਆਦਿ ਪੁਰਖ ਅਪਰੰਪਰ ਪਿਆਰਾ, ਸਤਿਗੁਰ ਅਲਖ ਲਖਾਇਆ। ਆਸਨ ਬੈਸਨ ਥਿਰ ਨਾਰਾਇਣ, ਤਿਤ ਮਨ ਰਾਤਾ ਵਿਚਾਰੀ। ਨਾਨਕ ਨਾਮ ਰਤੇ ਬੈਰਾਗੀ, ਅਨਹਦ ਰੁਨ ਚੁਨਕਾਰੀ। ਤਿਤ ਅਗੰਮ ਤਿਤ ਅਗੰਮ ਪੁਰੇ, ਕਹੋ ਕਿਤ ਬਿਧ ਜਾਈਐ RAM। ਸਚ ਸੰਜਮੋ ਸਾਰ ਗੁਣਾ, ਗੁਰ ਸ਼ਬਦ ਕਮਾਈਐ RAM। ਸਚ ਸ਼ਬਦ ਕਮਾਈਐ ਨਿਜ ਘਰ ਜਾਈਐ, ਪਾਈਐ ਗੁਣੀ ਨਿਧਾਨਾ। ਤਿਤ ਸਾਖਾ ਮੂਲ ਪਤ ਨਹੀਂ ਡਾਲੀ, ਸਿਰ ਸਭਨਾ ਪ੍ਰਧਾਨਾ। ਜਪ ਤਪ ਕਰ ਕਰ ਸੰਜਮ ਥਾਕੀ, ਹਠ ਨਿਗ੍ਰਹਿ ਨਹੀਂ ਪਾਈਐ। ਨਾਨਕ ਸਹਿਜ ਮਿਲੇ ਜਗ ਜੀਵਨ, ਸਤਿਗੁਰ ਬੂਝ ਬੁਝਾਈਐ। ਗੁਰ ਸਾਗਰੋ ਰਤਨਾਗਰ, ਤਿਤ ਰਤਨ ਘਨੇਰੇ RAM। ਕਰ ਮਜਨੋ ਸਪਤ ਸਰੇ, ਮਨ ਨਿਰਮਲ ਮੇਰੇ RAM। ਨਿਰਮਲ ਜਲ ਨਾਈ ਜਾਂ ਪ੍ਰਭ ਭਾਈ, ਪੰਚ ਮਿਲੇ ਵਿਚਾਰੇ। ਕਾਮ ਕ੍ਰੋਧ ਕਪਟ ਬਿਖਿਆ ਤਜ, ਸਚ ਨਾਮ ਉਰ ਧਾਰੇ। ਹਉਮੈ ਲੋਭ ਲਹਿਰ ਲਬ ਥਾਕੇ, ਪਾਏ ਦੀਨ ਦਿਆਲਾ। ਨਾਨਕ ਗੁਰ ਸਮਾਨ ਤੀਰਥ ਨਹੀਂ ਕੋਈ, ਸਾਚੇ ਗੁਰ ਗੋਪਾਲਾ। ਹਉ ਬਨ ਬਨੋ ਦੇਖ ਰਹੀ, ਤ੍ਰਿਣ ਦੇਖ ਸਬਾਇਆ RAM। ਤ੍ਰਿਭਵਨ ਤੁਝੇ ਕੀਆ, ਸਭ ਜਗਤ ਸਬਾਇਆ RAM। ਤੇਰਾ ਸਭ ਕੀਆ ਤੂੰ ਥਿਰ ਥੀਆ, ਤੁਧ ਸਮਾਨ ਕੋ ਨਾਹੀ। ਤੂੰ ਦਾਤਾ ਸਭ ਜਾਚਕ ਤੇਰੇ, ਤੁਧ ਬਿਨ ਕਿਸ ਸਾਲਾਹੀ। ਅਨ ਮੰਗਿਆ ਦਾਨ ਦੀਜੈ ਦਾਤੇ, ਤੇਰੀ ਭਗਤ ਭਰੇ ਭੰਡਾਰਾ। RAM ਨਾਮ ਬਿਨ ਮੁਕਤ ਨਾ ਹੋਈ, ਨਾਨਕ ਕਹੈ ਵਿਚਾਰਾ। ਆਸਾ ਮਹੱਲਾ ਪਹਿਲਾ। ਮੇਰਾ ਮਨੋ ਮੇਰਾ ਮਨ ਰਾਤਾ, RAM ਪਿਆਰੇ RAM। ਸਚ ਸਾਹਿਬ ਆਦਿ ਪੁਰਖ ਅਪਰੰਪਰੋ ਧਾਰੇ RAM।
ਅਗਮ ਅਗੋਚਰ ਅਪਰ ਅਪਾਰਾ, ਪਾਰ ਬ੍ਰਹਮ ਪ੍ਰਧਾਨੋ। ਆਦਿ ਜੁਗਾਦਿ ਹੈ ਭੀ ਹੋਸੀ, ਅਵਰ ਝੂਠਾ ਸਭ ਮਾਨੋ। ਕਰਮ ਧਰਮ ਕੀ ਸਾਰ ਨ ਜਾਣੈ, ਸੁਰਤ ਮੁਕਤ ਕਿਉ ਪਾਈਐ। ਨਾਨਕ ਗੁਰਮੁਖ ਸ਼ਬਦ ਪਛਾਨੈ, ਅਹਨਿਸ ਨਾਮ ਧਿਆਈਐ। ਮੇਰਾ ਮਨੋ ਮੇਰਾ ਮਨ ਮਾਨਿਆ, ਨਾਮ ਸਖਾਈ RAM। ਹਉਮੈ ਮਮਤਾ ਮਾਇਆ ਸੰਗ ਨ ਜਾਈ RAM। ਮਾਤਾ ਪਿਤ ਭਾਈ ਸੁਤ ਚਤੁਰਾਈ, ਸੰਗ ਨਾ ਸੰਪੈ ਨਾਰੀ। ਸਾਇਰ ਕੀ ਪੁੱਤਰੀ ਪਰਹਰ ਤਿਆਗੀ, ਚਰਨ ਤਲੈ ਵਿਚਾਰੀ। ਆਦਿ ਪੁਰਖ ਇਕ ਚਲਤ ਦਿਖਾਇਆ, ਜਹ ਦੇਖਾਂ ਤਹ ਸੋਈ। ਨਾਨਕ ਹਰ ਕੀ ਭਗਤ ਨਾ ਛੋਡੋ, ਸਹਜੇ ਹੋਏ ਸੋ ਹੋਈ। ਮੇਰਾ ਮਨੋ ਮੇਰਾ ਮਨ ਨਿਰਮਲ, ਸਾਚ ਸਮਾਲੇ RAM। ਅਵਗਨ ਮੇਟ ਚੱਲੇ, ਗੁਣ ਸੰਗਮ ਨਾਲੇ RAM। ਅਵਗਨ ਪਰਹਰ ਕਰਨੀ ਸਾਰੀ, ਦਰ ਸਚੈ ਸਚਿਆਰੋ। ਆਵਨ ਜਾਵਨ ਠਾਕਰ ਹਾਏ, ਗੁਰਮੁਖ ਤਤ ਵਿਚਾਰੋ। ਸਾਜਨ ਮੀਤ ਸੁਜਾਨ ਸਖਾ ਤੂੰ, ਸਚ ਮਿਲੈ ਵਡਿਆਈ। ਨਾਨਕ ਨਾਮ ਰਤਨ ਪਰਗਾਸਿਆ, ਐਸੀ ਗੁਰਮਤਿ ਪਾਈ। ਸਚ ਅੰਜਨ ਅੰਜਨ ਸਾਰ ਨਿਰੰਜਨ ਰਾਤਾ RAM। ਮਨ ਤਨ ਰਵ ਰਹਿਆ, ਜਗ ਜੀਵਨੋ ਦਾਤਾ RAM। ਜਗ ਜੀਵਨ ਦਾਤਾ ਹਰ ਮਨ ਰਾਤਾ, ਸਹਿਜ ਮਿਲੈ ਮੇਲਾਇਆ। ਸਾਧ ਸਭਾ ਸੰਤਾਂ ਕੀ ਸੰਗਤ, ਨਦਰ ਪ੍ਰਭੂ ਸੁਖ ਪਾਇਆ। ਹਰ ਕੀ ਭਗਤ ਰਤੀ ਬੈਰਾਗੀ, ਚੁਕੈ ਮੋਹ ਪਿਆਸਾ। ਨਾਨਕ ਹਉਮੈ ਮਾਰ ਪਤੀਣੇ, ਵਿਰਲੇ ਦਾਸ ਉਦਾਸਾ। ਰਾਗ ਆਸਾ ਮਹੱਲਾ ਪਹਿਲਾ। ਸ਼ੰਤ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਸਭਨੀ ਥਾਈ ਜਿੱਥੈ ਹਉ ਜਾਈ, ਸਾਚਾ ਸਿਰਜਨਹਾਰ ਜੀਉ।
ਸਭਨਾ ਕਾ ਦਾਤਾ ਕਰਮ ਵਿਧਾਤਾ, ਦੂਖ ਵਿਸਾਰਨ ਹਾਰ ਜੀਉ। ਦੂਖ ਵਿਸਾਰਨ ਹਾਰ ਸੁਆਮੀ ਕੀਤਾ ਜਾ ਕਾ ਹੋਵੈ। ਕੋਟ ਕੋਟੰਤਰ ਪਾਪਾਂ ਕੇਰੇ ਏਕ ਘੜੀ ਮਹਿ ਖੋਵੈ। ਹੰਸ ਸੇ ਹੰਸਾ ਬਗ ਸੇ ਬੱਗਾ, ਘਟ ਘਟ ਕਰੇ ਵਿਚਾਰ ਜੀਉ। ਤੂੰ ਸਭਨੀ ਥਾਈ ਜਿੱਥੈ ਹਉ ਜਾਈ, ਸਾਚਾ ਸਿਰਜਨਹਾਰ ਜੀਉ। ਜਿਨ ਇਕ ਮਨ ਧਿਆਇਆ ਤਿਨ ਸੁਖ ਪਾਇਆ, ਤੇ ਵਿਰਲੇ ਸੰਸਾਰ ਜੀਉ। ਤਿਨ ਜਮ ਨੇੜ ਨ ਆਵੈ, ਗੁਰ ਸ਼ਬਦ ਕਮਾਵੈ, ਕਬਹੂ ਨ ਆਵਹਿ ਹਾਰ ਜੀਉ। ਤੇ ਕਬਹੂ ਨ ਹਾਰੇ, ਹਰ ਹਰ ਗੁਣ ਸਾਰਹਿ, ਤਿਨ ਜਮ ਨੇੜ ਨ ਆਵੈ। ਜੰਮਨ ਮਰਨ ਤਿਨਾ ਕਾ ਚੂਕਾ, ਜੋ ਹਰ ਲਾਗੇ ਪਾਵੈ। ਗੁਰਮਤਿ ਹਰ ਰਸ ਹਰ ਫਲ ਪਾਇਆ, ਹਰ ਹਰ ਨਾਮ ਉਰ ਧਾਰ ਜੀਉ। ਜਿਨ ਇਕ ਮਨ ਧਿਆਇਆ ਤਿਨ ਸੁਖ ਪਾਇਆ, ਤੇ ਵਿਰਲੇ ਸੰਸਾਰ ਜੀਉ। ਜਿਨ ਜਗਤ ਉਪਾਇਆ ਧੰਦੈ ਲਾਇਆ, ਤਿਸੈ ਵਿਟੋਂ ਕੁਰਬਾਨ ਜੀਉ। ਤਾਂ ਕੀ ਸੇਵ ਕਰੀਜੈ ਲਾਹਾ ਲੀਜੈ, ਹਰ ਦਰਗਹਿ ਪਾਈਐ ਮਾਨ ਜੀਉ। ਹਰ ਦਰਗਹਿ ਮਾਨ ਸੋਈ ਜਨ ਪਾਵੈ, ਜੋ ਨਰ ਏਕ ਪਛਾਣੈ ਉਹ ਨਵ ਨਿਧ ਪਾਵੈ। ਗੁਰਮਤਿ ਹਰ ਧਿਆਵੈ ਨਿਤ ਹਰ ਗੁਣ ਆਖ ਵਖਾਣੈ, ਅਹਨਿਸ ਨਾਮ ਤਿਸੈ ਕਾ ਲੀਜੈ, ਹਰਿ ਊਤਮ ਪੁਰਖ ਪ੍ਰਧਾਨ ਜੀਉ। ਜਿਨ ਜਗਤ ਉਪਾਇਆ ਧੰਦੈ ਲਾਇਆ, ਤਿਸੈ ਵਿਟੋਂ ਕੁਰਬਾਨ ਜੀਉ। ਨਾਮ ਲੈਨ ਸੇ ਸੋਹੇ ਤਿਨ ਸੁਖ ਫਲ ਹੋਵੇ, ਮਨ ਸੇ ਜਿਨ ਜਾਹੇ ਜੀਉ। ਤਿਨ ਫਲ ਤੋਟ ਨ ਆਵੈ ਜਾਂ ਤਿਸ ਭਾਵੈ, ਜੇ ਜੁਗ ਕੇਤੇ ਜਾਹੇ ਜੀਉ। ਜੇ ਜੁਗ ਕੇਤੇ ਜਾਹੇ ਸੁਆਮੀ, ਤਿਨ ਫਲ ਤੋਟ ਨ ਆਵੈ। ਤਿਨ ਜਰਾ ਨ ਮਰਨਾ ਨਰਕ ਨ ਪਰਨਾ, ਜੋ ਹਰ ਨਾਮ ਧਿਆਵੈ। ਹਰ ਹਰ ਕਰੇ ਸੇ ਸੂਕਹਿ ਨਾਹੀ, ਨਾਨਕ ਪੀੜ ਨ ਖਾਹੇ ਜੀਉ। ਨਾਮ ਲੈਨ ਸੇ ਸੋਹੈ, ਤਿਨ ਸੁਖ ਫਲ ਹੋਵਹਿ, ਮਨ ਹੀ ਸੇ ਜਿਣ ਜਾਹੇ ਜੀਉ। ਇਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਮਹੱਲਾ ਪਹਿਲਾ ਸ਼ੰਤ ਘਰ ਤੀਜਾ।
ਤੂੰ ਸੁਣ ਹਰਨਾ ਕਾਲਿਆ, ਕੀ ਵਾੜੀਐ ਰਾਤਾ ਰਾਮ। ਬਿਖ ਫਲ ਮੀਠਾ ਚਾਰ ਦਿਨ, ਫਿਰ ਹੋਵੈ ਤਾਤਾ ਰਾਮ। ਫਿਰ ਹੋਏ ਤਾਤਾ ਖਰਾ ਮਾਤਾ, ਨਾਮ ਬਿਨਾ ਪਰਤਾਪੈ। ਉਹ ਜੀਵ ਸਾਇਰ ਦੇ ਲਹਿਰੀ, ਬਿਜਲ ਜਿਵੈ ਚਮਕਾਏ। ਹਰ ਬਾਝ ਰਾਖਾ ਕੋਇ ਨਾਹੀ, ਸੋਏ ਤੁਝੇ ਵਿਸਾਰਿਆ। ਸਚ ਕਹੈ ਨਾਨਕ ਚੇਤ ਰੇ ਮਨ, ਮਰਹਿ ਹਰਨਾ ਕਾਲਿਆ। ਭਵਰਾ ਫੂਲ ਭਵੰਤਿਆ, ਦੁਖ ਅਤਿ ਭਾਰੀ RAM। ਮੈਂ ਗੁਰ ਪੂਛਿਆ ਆਪਣਾ, ਸਾਚਾ ਵਿਚਾਰੀ RAM। ਵਿਚਾਰ ਸਤਿਗੁਰ ਮੁਝੈ ਪੁੱਛਿਆ, ਭਵਰ ਬੇਲੀ ਰਾਤੋ। ਸੂਰਜ ਚੜਿਆ ਪਿੰਡ ਪੜਿਆ, ਤੇਲ ਤਾਵਨ ਤਾਤੋ। ਜਮ ਮਗ ਬਾਧਾ ਖਾਹੀ ਚੋਟਾ, ਸ਼ਬਦ ਬਿਨ ਬੇਤਾਲਿਆ। ਸਚ ਕਹੈ ਨਾਨਕ ਚੇਤ ਰੇ ਮਨ, ਮਰਹਿ ਭਵਰਾ ਕਾਲਿਆ। ਮੇਰੇ ਜੀਅੜਿਆ ਪਰਦੇਸੀਆ, ਕਿਤ ਪਵਹਿ ਜੰਜਾਲੇ RAM। ਸਾਚਾ ਸਾਹਿਬ ਮਨ ਵਸੈ, ਕੀ ਫਾਸੈ ਜਮ ਜਾਲੇ RAM। ਮਛਲੀ ਵਿਛੁੰਨੀ ਨੈਣ ਰੁੰਨੀ, ਜਾਲ ਬਦਕ ਪਾਇਆ। ਸੰਸਾਰ ਮਾਇਆ ਮੋਹ ਮੀਠਾ, ਅੰਤ ਭਰਮ ਚੁਕਾਇਆ। ਭਗਤ ਕਰ ਚਿਤ ਲਾਏ ਹਰ ਸਿਉ, ਛੋਡ ਮਨਹੁ ਅੰਦੇਸਿਆ। ਸਚ ਕਹੈ ਨਾਨਕ ਚੇਤ ਰੇ ਮਨ, ਜੀਅੜਿਆ ਪਰਦੇਸੀਆ। ਨਦੀਆ ਵਾਹ ਵਿਛੁੰਨਿਆ, ਮੇਲਾ ਸੰਜੋਗੀ RAM। ਜੁਗ ਜੁਗ ਮੀਠਾ ਵਿਸ ਭਰੇ, ਕੋ ਜਾਣੈ ਜੋਗੀ RAM। ਕੋਈ ਸਹਿਜ ਜਾਣੈ ਹਰ ਪਛਾਣੈ, ਸਤਿਗੁਰੂ ਜਿਨ ਚੇਤਿਆ। ਬਿਨ ਨਾਮ ਹਰ ਕੇ ਭਰਮ ਭੂਲੇ, ਪਚਹਿ ਮੁਗਧ ਅਚੇਤਿਆ। ਹਰ ਨਾਮ ਭਗਤ ਨਾ ਹਿਰਦੈ ਸਾਚਾ, ਸੇ ਅੰਤ ਧਾਹੀ ਰੁੰਨਿਆ। ਸਚ ਕਹੈ ਨਾਨਕ ਸ਼ਬਦ ਸਾਚੈ, ਮੇਲ ਚਿਰੀ ਵਿਛੁੰਨਿਆ।